ਬਾਈ ਸਾਲਾ ਨੌਜਵਾਨ ਦਾ ਬੇਰਹਿਮੀ ਨਾਲ ਕਤਲ।
ਨਿਹੰਗਾਂ ਨੇ ਮੇਰੇ ਭਰਾ ਨੂੰ ਦਾਤਰਾਂ ਨਾਲ ਵੱਢ ਦਿੱਤਾ।
ਬਚਾਉਣ ਗਿਆ ਸੀ ਘਰ ਦੀ ਇੱਜ਼ਤ, ਵਾਪਸ ਬਣ ਕੇ ਆਇਆ ਲਾਸ਼।
ਮੇਰੇ ਘਰ ਵਾਲੇ ਦੀ ਤਰ੍ਹਾਂ ਕਿਰਪਾਨਾਂ ਨਾਲ ਮਾਰਤਾ ਨਿਹੰਗਾਂ ਦੇ ਨਾਲ। ਸਾਨੂੰ ਇਨਸਾਫ ਚਾਹੀਦਾ ਵਾ।
ਅੰਮ੍ਰਿਤਸਰ ਦੇ ਚੱਕੀ ਵਾਲੀ ਗਲੀ ਨੰਬਰ ਦੋ 'ਚ ਬਾਈ ਸਾਲਾ ਅਜੇਪਾਲ ਦੀ ਕਿਰਪਾਨਾਂ ਨਾਲ ਬੇਰਹਿਮੀ ਨਾਲ ਹੱਤਿਆ ਕਰ ਦਿੱਤੀ ਗਈ। ਪਰਿਵਾਰ ਅਨੁਸਾਰ ਅਜੇਪਾਲ ਦੀ ਭੈਣ ਦਾ ਪਤੀ ਹੈਪੀ ਮਸੀਹ, ਜਿਸ ਦੇ ਰੂਪਾ ਨਾਲ ਨਜਾਇਜ਼ ਸਬੰਧ ਸਨ, ਜਿਸ ਕਰਕੇ ਘਰ 'ਚ ਤਣਾਅ ਚੱਲ ਰਿਹਾ ਸੀ। ਅਜੇਪਾਲ ਆਪਣੀ ਮਾਂ ਅਤੇ ਭੈਣ ਨਾਲ ਰੂਪਾ ਦੇ ਘਰ ਗਿਆ ਸੀ ਤਾਂ ਜੋ ਮਾਮਲਾ ਸ਼ਾਂਤੀ ਨਾਲ ਨਿਪਟਾਇਆ ਜਾ ਸਕੇ। ਉੱਥੇ ਮੌਜੂਦ ਨਿਹੰਗ ਸਿੰਘ ਅਤੇ ਉਸ ਦੇ ਦੋ ਹੋਰ ਸਾਥੀਆਂ ਨੇ ਅਚਾਨਕ ਅਜੇਪਾਲ ਤੇ ਕਿਰਪਾਨਾਂ ਨਾਲ ਹਮਲਾ ਕਰ ਦਿੱਤਾ। ਪਰਿਵਾਰ ਨੇ ਦੋਸ਼ ਲਾਇਆ ਕਿ ਨਿਹੰਗਾਂ ਨੇ ਪਹਿਲਾਂ ਮਹਿਲਾਵਾਂ ਨਾਲ ਹੱਥਾਪਾਈ ਕੀਤੀ, ਫਿਰ ਅਜੇਪਾਲ ਦਾ ਪਿੱਛਾ ਕਰਕੇ ਉਸ ਦੀ ਹੱਤਿਆ ਕਰ ਦਿੱਤੀ।
ਰੂਪਾ ਦੇ ਘਰ ਇੱਕ ਨਿਹੰਗ ਸਿੰਘ ਅ, ਰਹਿ ਰਿਹਾ ਸੀ। ਉਹਨਾਂ ਨੇ ਇੱਕ ਦੋ ਹੋਰ ਅਣਪਛਾਤੇ ਵਿਅਕਤੀ ਬੁਲਾਏ ਔਰ ਉਹਨਾਂ ਨੇ ਕਿਰਪਾਨਾਂ ਦੇ ਨਾਲ ਇਹਦਾ ਮਰਡਰ ਕਰਤਾ, ਜਿਹਦੇ ਸਬੰਧ ਵਿੱਚ ਅਸੀਂ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ।
ਤਾਂ ਸਿਰਫ ਘਰ ਦੀ ਗੱਲ ਘਰ ਵਿੱਚ ਨਿਪਟਾਉਣ ਗਿਆ ਸੀ, ਨਿਹੰਗਾਂ ਨੇ ਸਾਡੇ ਸਾਹਮਣੇ ਹੀ ਉਸ ਨੂੰ ਵੱਢ ਦਿੱਤਾ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ, ਪਰ ਦੋਸ਼ੀ ਹਜੇ ਵੀ ਫਰਾਰ ਹਨ। ਪਰਿਵਾਰ ਨੇ ਇਨਸਾਫ ਦੀ ਮੰਗ ਕਰਦਿਆਂ ਕਿਹਾ, ਸਾਡਾ ਬਾਈ ਸਾਲਾ ਪੁੱਤਰ ਬੇਗੁਨਾਹ ਮਾਰਿਆ ਗਿਆ। ਦੇਖਣਾ ਹੋਵੇਗਾ ਕਿ ਪੁਲਿਸ ਇਸ ਮਾਮਲੇ ਇਸ ਹੱਤਿਆਕਾਂਡ ਤੇ ਕੀ ਕਾਰਵਾਈ ਕਰਦੀ ਹੈ।